ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ, ਅਸੀਂ ਚੱਲੇ ਆਂ ਕੁਲਵਿੰਦਰ।
ਮੈਂ ਤਾਂ ਮਮ ਚੱਲੀਆਂ ਅੱਜ ਦੁਬਈ ਨੂੰ। ਤੇ ਦੁਬਈ ਤੋਂ ਜਾਣਾ ਅਸੀਂ ਪਾਕਿਸਤਾਨ।
ਬਾਬੇ ਨਾਨਕ ਦੇ।
ਤੇ ਉੱਥੇ ਅਸੀਂ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਨੇ ਆ।
ਨਨਕਾਣਾ ਸਾਹਿਬ ਦੇ।
ਨਨਕਾਣਾ ਸਾਹਿਬ, ਸਾਰੇ ਹੋਰ ਵੀ।
ਆਹ ਨਨਕਾਣਾ ਸਾਹਿਬ ਚੱਲੇ ਪਹਿਲਾਂ ਆਪਾਂ।
ਹਾਂ। ਤੇ ਅਸੀਂ ਫਿਰ ਸਾਰਿਆਂ ਨੂੰ, ਬਾਕੀਆਂ ਨੂੰ ਵੀ ਦਰਸ਼ਨ ਕਰਾਵਾਂਗੇ, ਜਿੱਦਾਂ ਦੇ ਸਾਡੇ ਕੋਲੋਂ ਬਣੀਆਂ ਵੀਡੀਓ ਵਲੌਗ। ਹੁਣ ਅਸੀਂ ਚੱਲੇ ਆਂ ਏਅਰਪੋਰਟ ਤੇ ਨੂੰ। ਏਅਰਪੋਰਟ ਤੇ ਪਹੁੰਚ ਗਈਆਂ, ਬੈਗ ਚੈੱਕ ਇਨ ਹੋ ਗਏ ਤੇ ਹੁਣ ਚੱਲੀਆਂ ਅਸੀਂ ਸਿਕਿਉਰਿਟੀ ਚੈੱਕ ਇਨ ਤੇ। ਤੇ ਗਈਆਂ ਸਿਕਿਉਰਿਟੀ ਦੀ ਲਾਈਨ ਵਿੱਚ, ਲਾਈਨ ਖਾਲੀ ਆ। ਮਮ ਮੇਰੇ ਪਿੱਛੇ ਪਿੱਛੇ ਆਉਂਦੀ ਆ, ਫੋਨ ਤੇ ਗੱਲਾਂ ਮਾਰਦੀ ਆ। ਉਹਦੇ ਆਉਂਦੀ ਤੁਰੀ। ਆਜੋ ਆਜੋ, ਹੌਲੀ ਹੌਲੀ।
ਥੱਲੇ ਆ ਗਏ।
ਹੁਣ ਅਸੀਂ ਆ ਕੇ ਖੜ ਗਈਆਂ ਟ੍ਰੇਨ ਸਟਾਪ ਤੇ। ਅਰਸ਼ ਸਾਨੂੰ ਛੱਡ ਕੇ ਗਿਆ, ਚਲੇ ਗਿਆ ਮੁੜ ਕੇ, ਉਹ ਚਲੇ ਗਿਆ। ਨਹੀਂ, ਮੈਂ ਉਹਦੇ ਉੱਪਰ ਨੂੰ ਜਾਂਦਾ ਪਾਇਆ। ਉਹ ਜਾਂਦਾ, ਉਹ ਜਾਂਦਾ, ਸਾਨੂੰ ਟ੍ਰੇਨ ਤੇ ਧੁਰ ਛੱਡ ਗਿਆ। ਹੁਣ ਅਸੀਂ ਇਹ ਟ੍ਰੇਨ ਲੈ ਕੇ ਜਾਣਾ ਐਸ ਗੇਟਸ ਨੂੰ ਤੇ ਫਿਰ ਇੰਨਾ ਹਾਰਡ ਨਹੀਂ ਹੈਗਾ, ਸੌਖਾ ਹੀ ਆ ਸਿਆਟਲ ਦਾ ਏਅਰਪੋਰਟ।
ਪਹਿਲਾਂ ਪੌੜੀਆਂ ਉੱਤਰ ਕੇ
ਬੀਬੀ ਬੈਠ ਗਈ ਪਲੇਨ ਦੇ ਵਿੱਚ। ਪਲੇਨ ਹੈਗਾ ਬਹੁਤ ਨਾਈਸ। ਬੀਬੀ ਬੜੀ ਖੁਸ਼ ਆ ਕਿ ਸਾਨੂੰ ਚਾਰ ਸੀਟਾਂ ਮਿਲ ਗਈਆਂ, ਦੋ ਗੱਭੇ ਖਾਲੀ ਆ, ਆਰਾਮ ਨਾਲ ਚੌੜੀ ਹੋ ਕੇ ਬਹਿ ਗਈ। ਉਹ ਆਪਣੀ ਸੀਟ ਛੱਡੇ ਉੱਥੇ ਦੋ ਬੰਦੇ ਬੈਠੇ ਆ, ਉਹ ਵਿਚਾਰੇ ਦੇਖੀ ਹੈਂ, ਆਹੋ, ਉਹ ਵਿਚਾਰੇ ਦੇਖੀ ਜਾਂਦੇ ਆ, ਕਹਿੰਦੇ ਬੀਬੀ ਕਿਤੇ ਮੁੜ ਕੇ ਨਾ ਆ ਜਾਵੇ ਆਪਣੀ ਸੀਟ ਤੇ ਨੂੰ। There we go. ਖਾਣਾ ਆ ਗਿਆ ਸਾਡਾ। ਇਹ ਆਇਆ ਪਨੀਰ, ਦਾਲ, ਚੌਲ, ਇਹਦੇ ਚ ਕਿਨਵਾ ਤੇ ਪੁਡਿੰਗ, ਇੱਧਰ ਬ੍ਰੈਡ। ਅਸੀਂ ਡਿਨਰ ਖਾਣ ਲੱਗੇ ਆ। ਹੁਣ ਖਾਧਾ ਅਸੀਂ ਬ੍ਰੇਕਫਾਸਟ। ਇੰਨਾ ਜੀ ਵੀ ਨਹੀਂ ਸੀ ਕਰਦਾ ਖਾਣ ਨੂੰ ਉੱਠ ਕੇ, ਕਰਕੇ ਸਾਡਾ ਤਾਂ ਹਜੇ ਤੜਕਾ ਤੜਕਾ ਆ। ਤੇ ਖਾ ਲਿਆ ਥੋੜ੍ਹਾ ਜਿਹਾ, ਫਰੂਟ ਖਾ ਲਿਆ, ਥੋੜ੍ਹਾ ਦਹੀਂ ਖਾ ਲਿਆ। ਰਾਤੀ ਡਿਨਰ ਕਰਕੇ ਸਾਨੂੰ ਮਿਲੀਆਂ ਸੀ ਚਾਰ ਸੀਟਾਂ, ਦੋ ਸੀ ਖਾਲੀ ਇੱਥੇ। ਫਿਰ ਅਸੀਂ ਮਾਰੀਆਂ ਪਲਟੀਆਂ। ਮੈਂ ਜ਼ਿਆਦਾ ਸੁੱਤੀ, ਮਮ ਥੋੜ੍ਹਾ ਸੁੱਤੇ। ਮਮ ਨੇ ਤਾਂ ਵਿੱਚ ਵੀ ਥੋੜ੍ਹਾ ਜਿਹਾ ਸਨੈਕ ਸਨੂਕ ਕੀਤਾ ਸੀ ਕਿਉਂਕਿ ਜਾਗਦੇ ਸੀ। ਮੈਂ ਸੌਂ ਗਈ ਸੀ।
ਚਲੋ ਦੇਖਦੇ ਹਾਂ ਜਾ ਕੇ। ਪਹੁੰਚ ਗਈਆਂ ਦੁਬਈ ਏਅਰਪੋਰਟ ਤੇ। ਹੁਣ ਜਾਂਦੇ ਅਸੀਂ ਆਪਣੇ ਬੈਗੇਜ ਲੈਣ, ਫਿਰ ਜਾਂਦੇ ਟੈਕਸੀ ਕਰਕੇ ਹੋਟਲ ਨੂੰ। ਫਲਾਈਟ ਬੜੀ ਲੰਬੀ ਲੰਬੀ ਰਹੀ, ਥੱਕ ਗਏ ਹਨਾ। ਆਹ ਦੁਬਈ ਏਅਰਪੋਰਟ ਤੇ ਰੋਬਰਟ ਖੜਾ। ਪਹੁੰਚ ਗਈਆਂ, ਬੈਗ ਚੁੱਕ ਲਏ ਤੇ ਹੁਣ ਚੱਲੀਆਂ ਆ ਬਾਹਰ ਨੂੰ ਟੈਕਸੀ ਕਰਨ। ਟੈਕਸੀ ਕਰਕੇ ਤੇ ਫਿਰ ਅਸੀਂ ਜਾਵਾਂਗੇ ਹੋਟਲ ਨੂੰ। ਤੇ ਬੜਾ ਕੁਆਇਟ ਕੁਆਇਟ ਨਾਈਸ ਆ ਦੁਬਈ ਦਾ ਏਅਰਪੋਰਟ, ਨਾਈਸ ਲੱਗਦਾ। ਅਸੀਂ ਆਪਣੇ ਹੋਟਲ ਰੂਮ 'ਚ ਆ ਗਏ, ਆ ਕੇ ਬੈਠ ਗਏ। ਉੱਧਰ ਮਾਸੀ ਜੀ ਹੁਣਾਂ ਕੋਲ ਵੀ ਜਾ ਆਏ, ਚਾਹ ਪਾਣੀ ਪੀ ਲਿਆ। ਮਾਮ ਨੇ ਆਪਣਾ ਟੈਚੀ ਲਿਆ ਖੋਲ੍ਹ ਤੇ ਲਿਆ ਖਿਲਾਰ ਤੇ ਨਹਾ ਲਏ, ਸ਼ਾਵਰ ਕਰ ਲਿਆ। ਹੁਣ ਲੱਗੇ ਸੌਣ। ਵੱਜ ਗਏ ਰਾਤ ਦੇ 10। ਸੋ ਹੁਣ ਗੁੱਡ ਨਾਈਟ, ਸਵੇਰ ਨੂੰ ਫੇਰ ਮਿਲਦੇ ਆਂ ਬ੍ਰੇਕਫਾਸਟ ਤੇ। ਆ ਗਈਆਂ ਥੱਲੇ ਬ੍ਰੇਕਫਾਸਟ ਕਰਨ ਤਿੰਨੇ ਬੀਬੀਆਂ। ਆ ਮੇਰਾ, ਆ ਮਾਮ ਦਾ, ਇੱਧਰ ਆ ਗਏ ਮਾਸੀ ਜੀ। ਹੈਲਥੀ ਹੈਲਥੀ ਫੂਡ ਖਾਣ ਲੱਗੀਆਂ। ਚਾਹ ਗੱਡੀਆਂ ਜਿਹੀਆਂ ਚ ਰੱਖੀ ਹੋਈ ਇੱਥੇ। ਇੱਧਰ ਚਾਹ ਸਟੇਸ਼ਨ। ਮੈਂ ਬਣਾਈ ਹੈਗੀ ਆ ਇੰਗਲਿਸ਼ ਬ੍ਰੇਕਫਾਸਟ ਟੀ, ਮਾਸੀ ਜੀ ਨੇ ਲੈਣੀ ਆ ਮਸਾਲਾ ਟੀ। ਵੇਟ ਕਰਦੇ ਆ, ਲੈਣ ਗਏ ਉਹ। ਚਲੋ, ਇੱਥੇ ਕੀਤਾ ਅਸੀਂ ਬ੍ਰੇਕਫਾਸਟ, ਖਾ ਪੀ ਕੇ ਢਿੱਡ ਪਾੜ ਕੇ। ਇਹ ਸਾਡਾ ਹੋਟਲ ਆ, ਇੱਥੇ ਵਿੱਚ ਕਾਫੀ ਸ਼ਾਪ ਆ। ਸਿਸਟਰਸ ਵਾਕਿੰਗ ਤੁਰੀਆਂ ਜਾ ਰਹੀਆਂ ਆ। ਜੇ ਕਿਸੇ ਨੇ ਇੱਥੇ ਬੈਠਣਾ ਹੋਵੇ, ਸੋਫੇ ਸੂਫੇ ਲੱਗੇ ਆ ਚਾਹ ਪਾਣੀ ਪੀਣ ਨੂੰ। ਤੇ ਇੱਧਰ ਹੈਗਾ ਕਾਊਂਟਰ। ਤੇ ਇੱਧਰ ਚੱਲੀਆਂ ਅਸੀਂ ਉੱਪਰ ਨੂੰ ਹੁਣ। ਖਾ ਪੀ ਕੇ ਨਿਕਲੀਆਂ ਸਟਰੀਟ ਤੇ ਵਾਕ ਕਰਨ, ਕਹਿੰਦੀਆਂ ਬਾਹਰ ਨਿਕਲ ਕੇ ਦੇਖਦੇ ਆ ਕੀ ਆ। ਹੈਂ? ਸ਼ਾਪਾਂ ਸ਼ੂਪਾਂ ਸਾਰੀਆਂ ਬੰਦ ਆ ਕਰਕੇ ਰਾਮਦਾਨ ਚੱਲਦੇ ਆ। ਰਾਤ ਨੂੰ ਖੁੱਲ੍ਹੀਆਂ ਹੁੰਦੀਆਂ, ਸਵੇਰੇ 5 ਵਜੇ ਬੰਦ ਹੋ ਜਾਂਦੀਆਂ ਫਿਰ। ਹੁਣ ਅਸੀਂ ਚੱਲੇ ਬਾਹਰ ਘੁੰਮਣ। ਮਾਮ ਬੰਨ੍ਹਦੇ ਰੁਮਾਲ।
ਕਿਸੇ ਦੇ ਨਾਲ ਚੱਲੇ, ਨਾਂ ਲੈਣ ਦੀ ਲੋੜ ਨਹੀਂ।
ਨਾਂ ਲੈਣ ਦੀ ਲੋੜ ਨਹੀਂ।
ਚੱਲੇ ਅਸੀਂ।
ਕੋਈ ਲੈ ਕੇ ਚੱਲਿਆ ਸਾਨੂੰ ਬਾਹਰ ਘੁਮਾਉਣ ਨੂੰ। ਅੱਜ ਦਾ ਵਲੌਗ ਅਸੀਂ ਇੱਥੇ ਫਿਨਿਸ਼ ਕਰਦੇ ਆਂ, ਦੂਜਾ ਸ਼ੁਰੂ ਕਰਦੇ ਆਂ ਘੁੰਮਣ ਵਾਲਾ। ਸਬਸਕ੍ਰਾਈਬ ਜ਼ਰੂਰ ਕਰਿਓ ਸਾਨੂੰ। Thank you so much. Bye.